ਲਓ ਜੀ, ਅੱਜ ਸਵੇਰੇ ਸਵੇਰੇ ਬਣਾ ਲਏ ਚਾਹ ਨਾਲ ਪਕੌੜੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਨੇ ਸਾਰਿਆਂ ਦੇ?
ਮੀਂਹ ਤੇ ਪੈਣ ਨਹੀਂ ਡਿਆ, ਪਕੌੜੇ ਤੇ ਚਲੋ ਮੀਂਹ ਪੈਂਦਾ ਹੋਵੇ ਤਾਂ ਹੀ ਮਜ਼ਾ ਆਉਂਦਾ ਖਾਣ ਦਾ।
ਤੁਹਾਨੂੰ ਬੜੇ ਦਿਨ ਹੋ ਗਏ ਕੁਛ ਸਵਾਦਿਸ਼ਟ ਖਵਾਇਆ ਨਹੀਂ।
ਖਵਾਇਆ ਨਹੀਂ।
ਕਦੀ ਕੋਈ ਬਿਮਾਰ, ਕਦੀ ਕੋਈ, ਨਾਲੇ ਰਾਤੀ ਰੋਟੀ ਨਹੀਂ ਬਣਾਈ ਚੱਜ ਨਾਲ। ਮੈਂ ਕਿਹਾ ਸਾਰੇ ਨਾਰਾਜ਼ ਨਾ ਹੋਣ, ਖੁਸ਼ ਹੋ ਜਾਣ। ਰਾਤੀ ਸਾਡੇ ਨਾਲ ਪੋਪਟ ਹੋ ਗਿਆ ਸੀ।
ਹਾਂ, ਇਹਨਾਂ ਦਾ।
ਗਾਹਕ ਦਾ ਸੂਟ ਬਣਾਇਆ, ਸਲਵਾਰ ਪੁੱਠੀ ਬਣ ਗਈ। ਕੁੜੀ ਨੇ ਬਣਾਤੀ, ਥੋੜ੍ਹੀ ਉਹਨੇ ਕਨਫਿਊਜ਼ਨ ਕਰਤੀ ਨਾ, ਨਹੀਂ ਤੇ ਮੈਂ ਤੇ ਉਹਨੂੰ ਜਿਹੜਾ ਸਾਈਡ ਦੱਸੀ ਸੀ ਉਹੋ ਹੀ ਸੀ। ਚਲੋ, ਕਦੇ ਕਦੇ ਹੋ ਜਾਂਦਾ।
ਚਲੋ।
ਕਦੇ ਕਦੇ life the experience first and last.
ਅੱਜ ਚਾਹ ਵੀ ਹੋ ਗਈ ਲੇਟ, ਉਹਦੇ ਕਰਕੇ ਰਾਤੀ ਲੇਟ ਸੁੱਤੇ, 12 ਵੱਜ ਗਏ ਤੇ ਹੁਣ ਬ੍ਰੈਡ ਦੇ ਪਕੌੜੇ ਤੇ ਨਾਲ ਗੋਭੀ ਦੇ ਪਕੌੜੇ।
ਨਹੀਂ ਅਜੇ ਦੀਦੀ। ਜੇ ਕਿਸੇ ਨੇ ਖਾਣੇ ਆ ਤੇ ਆ ਜਾਓ ਸਵੇਰੇ ਸਵੇਰੇ।
ਇਹ ਸਵਾਦ ਮੀਂਹ ਦੇ ਟਾਈਮ ਤੇ ਲਿੱਤਾ ਜਾਂਦਾ ਵਾ।
ਨਹੀਂ, ਹੁਣ ਗੋਭੀ ਆ ਗਈ ਵਾਧੂ। ਹੁਣ ਗੋਭੀ ਦੇ ਪਰੌਂਠੇ, ਪਕੌੜੇ, ਇਹੋ ਕੁਛ ਹੀ ਚੱਲਣਾ।
ਕਿੰਨੇ ਦਿਨ ਹੋ ਗਏ ਇਹ ਚੀਜ਼ ਬਣਾਈ ਨਹੀਂ, ਖਾਧੀ ਨਹੀਂ।
ਬਹੁਤ ਦਿਨ ਹੋ ਗਏ। ਮਹੀਨੇ ਹੀ ਹੋ ਗਿਆ ਮੈਨੂੰ ਲੱਗਦਾ।
ਮਹੀਨਾ ਹੀ ਹੋ ਗਿਆ, ਮਹੀਨੇ ਬਾਅਦ।
ਉੱਪਰ ਹੋ ਗਿਆ, ਕਿੰਨੇ ਮਹੀਨੇ ਹੀ ਹੋ ਗਏ ਹੋਣੇ।
ਹਾਂ, ਮਹੀਨੇ ਤੋਂ ਉੱਪਰ ਹੋ ਗਿਆ। ਹੁਣ ਜਾ ਕੇ ਸਾਡੇ ਮਹੀਨੇ ਬਾਅਦ ਵਾਰੀ ਆਈ ਹੈ ਫੇਰ ਦੁਬਾਰਾ। ਚਾਹ ਦੇ ਵੀ ਅੱਜ 10 ਵੱਜ ਗਏ ਆ।
ਉਹ ਫਿਰ ਮੈਂ ਤਾਂ ਹੀ ਲੇਟ ਹੋ ਗਈ ਨਾ, ਮੈਂ ਕਿਹਾ ਚੱਲ ਇੱਕ ਹੋਰ ਕੱਢ ਬੱਚਿਆਂ ਲਈ।
ਲਓ ਜੀ।
ਜੁਵੀ ਨੇ ਉਹ ਤਾਂ ਖਾਣੇ ਨਹੀਂ।
ਹੋ ਗਏ ਤਿਆਰ ਪਕੌੜੇ, ਬ੍ਰੈਡ ਪੀਸ।
ਗੋਭੀ ਵੀ ਉੱਤੋਂ। ਚਾਹ ਹੋ ਗਈ ਰੈਡੀ। ਬੱਚਿਆਂ ਨੂੰ ਦੇ ਦਾਂ ਚਾਹ? ਉਹਨਾਂ ਨੇ ਇਹੀ ਖਾਣੇ ਆ।
ਦੇ ਦੇ ਉਹਨਾਂ ਨੂੰ।
ਗੋਭੀ ਤੇ ਉਹਨਾਂ ਨੇ ਖਾਣੇ ਨਹੀਂ।
ਆਹੋ, ਉਹਦੇ ਅੱਗੇ ਉਡੀਕਣ ਡਿਆ ਯਸ਼।
ਕੀ ਕਹਿੰਦਾ?
10 ਵੱਜ ਗਏ, ਭੁੱਖ ਲੱਗੀ
ਉਹ ਜੁਵੀ ਦਾ ਕੱਪ ਫੜਾਇਓ।
ਕੀ ਮਾਰਿਆ? ਹੁਣ ਕਿਉਂ ਉਹਨੂੰ ਮਾਰੇ? ਕਿਉਂ ਮਾਰੇ ਉਹਨੂੰ? ਹੈਂ? ਸੇਵਾ ਘੱਟ ਹੋਈ ਹੈ? ਸੇਵਾ ਘੱਟ ਹੋਈ ਹੈ? ਜੂੜਾ ਕਿਹਨੇ ਖੋਲ੍ਹਿਆ ਤੇਰਾ? ਜੂੜਾ ਕਿਹਨੇ ਖੋਲ੍ਹਿਆ? ਇਹ ਜੂੜਾ ਵੀ ਹੋਣ ਡਿਆ। ਸਹੀ ਹੈ, ਸਹੀ ਹੈ। ਓ ਬੱਲੇ, ਬੜਾ ਵਧੀਆ। ਹੈਂ? ਲੈ, ਤੇਰੇ ਨਾਲੋਂ ਚੰਗਾ ਤੇ ਆਪ ਹੀ ਕਰ ਲਿਆ ਉਹਨੇ ਜੂੜਾ। ਉਹਨੂੰ ਜੂੜਾ ਨਹੀਂ, ਭਾ ਨੂੰ ਜੂੜਾ ਨਹੀਂ ਕਰਨਾ ਆਉਂਦਾ ਅਜੇ। ਭਾ ਨੂੰ ਜੂੜਾ ਨਹੀਂ ਕਰਨਾ ਆਉਂਦਾ ਅਜੇ। ਇਹ ਗੋਭੀ ਕੀ ਫਰਾਈ ਕੀਤੀ, ਗਰਮ ਕੀਤੀ ਹੈ ਜੀ?
ਬੋਇਲ।
ਬੋਇਲ ਕੀਤੀ ਹੈ। ਲਓ ਜੀ, ਗੋਭੀ ਵੀ ਤਿਆਰ ਹੈ, ਗੋਭੀ ਦੇ ਪਕੌੜੇ ਬਣਨ ਨੂੰ।
ਹਾਂ। ਮਾਰਦੇ ਆ, ਚਾਹ ਪੀ ਕੇ ਮਾਰਦੇ ਆ, ਹੈਂ। ਕੁੱਟਦੇ ਆ ਇਹਨੂੰ, ਇਹਨੂੰ ਕੁੱਟ ਪੈਣੀ ਉਹਨੂੰ। ਠੀਕ ਹੈ?
ਨਹੀਂ, ਬਾਬਾ ਤੋਂ।
ਹੈਂ?
ਬਾਬਾ ਜੀ।
ਆਹੋ, ਬਾਬਾ ਜੀ ਮਾਰਨਗੇ ਇਹਨੂੰ।
ਡੰਡਾ ਮਾਰਨਾ।
ਡੰਡਾ ਮਾਰਨਗੇ ਬਾਬਾ ਜੀ। ਆਹੋ, ਬਾਬਾ ਜੀ ਡੰਡਾ ਮਾਰਨਗੇ ਇਹਨੂੰ। ਚਾਹ ਪੀ ਕੇ ਨਾ ਇਹਨੂੰ ਫੜਾ ਦਾਂਗੇ ਬਾਬੇ ਨੂੰ।
ਮੈਂ ਦੁੱਧ ਪੀਆਂ, ਮੈਨੂੰ ਮਾਰ।
ਨਹੀਂ, ਨਹੀਂ।
ਮੇਰਾ ਤਾਤੋ ਆ ਦੇ।
ਆਹੋ।
ਮੈਂ ਮਾਰੂੰਗਾ।
ਆਹੋ, ਦੁੱਧੂ ਪੀ ਕੇ ਤੈਨੂੰ ਤਾਕਤ ਆਵੇ, ਆਹੋ।
ਅੰਮਾ।
ਹਾਂ, ਚਲੋ ਚਾਹ ਪੀਓ ਤੁਸੀਂ।
ਅੰਮਾ, ਮੈਂ ਤੇਰੇ, ਅੰਮਾ, ਮੈਂ ਤੇਰੇ, ਇਹਨੂੰ, ਮੈਨੂੰ।
ਲਓ ਜੀ, ਗੋਭੀ ਵੀ ਦੇ ਪਕੌੜੇ ਤਿਆਰ ਹੋਣ ਦੀ ਆ ਗਈ ਵਾਰੀ। ਪੈ ਰਿਹਾ ਲੂਣ ਮਿਰਚ ਮਸਾਲਾ। ਹਲਦੀ, ਹਲਦੀ ਵੀ ਪਾਉਂਦੇ।
ਹਲਦੀ ਪਾਉਂਦੇ।
ਵੇਸਣ ਤੇ ਪੀਲੇ ਰੰਗ ਦਾ ਹੈਗੀ ਆ।
ਰੰਗ ਵਧੀਆ ਹੁੰਦਾ।
ਰੰਗ ਵਧੀਆ ਹੁੰਦਾ ਜੀ।
ਇਹ ਬਲੈਕ ਪੈਪਰ।
ਪੈ ਗਏ ਸਾਰੇ ਮਸਾਲੇ। ਹਾਂਜੀ। ਇਹ ਕਿੱਦਾਂ ਐਡਾ ਵੱਡਾ ਪੀਸ ਬਣਾਇਆ ਚੌਰਸ ਈ, ਕੱਟਿਆ ਨਹੀਂ।
ਜੁਵੀ ਨੇ ਖਾਣਾ ਨਹੀਂ ਬ੍ਰੈਡ ਗੋਭੀ ਦੇ ਤੇ ਚੱਲ। ਜੁਵੀ ਨੇ ਗੋਭੀ ਨਹੀਂ ਖਾਣੀ ਤੇ
ਚਲੋ ਠੀਕ ਹੈ ਜੀ, ਬਣਦੇ ਪਕੌੜੇ ਗੋਭੀ ਵਾਲੇ ਵੀ, ਖਾਣੇ ਫਿਰ ਚਾਹ ਦੇ ਨਾਲ। ਆ ਜਾਓ ਜਿੰਨੇ ਖਾਣੇ ਨੇ। ਠੰਡ ਹੋ ਗਈ ਹੈ, ਰਾਤੀ ਧੁੰਦ ਪਈ ਸੀ, ਥੋੜ੍ਹੀ ਥੋੜ੍ਹੀ ਸ਼ੁਰੂ ਹੋ ਗਈ।
ਇਹਦੀ ਧੁੰਦ ਕਹਿੰਦੀ ਸੀ ਉਹ ਕੁੜੀ ਬੁਟੀਕ ਤੇ ਆਉਂਦੀ ਨਾ ਜਿਹੜੀ।
ਆਹੋ, ਅੱਜ ਵੀ ਧੁੰਦ ਪੈਣੀ, ਸਵੇਰੇ ਸਵੇਰੇ ਪਈ
ਦੀਦੀ, ਅੱਜ ਰਸਤੇ 'ਚ ਧੁੰਦ ਪਈ ਸੀ। ਮੈਂ ਕਿਹਾ ਕੋਈ ਗੱਲ ਨਹੀਂ। ਲਾਈਟ ਸਵੇਰੇ ਸਵੇਰੇ ਲਾ ਲਾਂਗੇ ਮੂੰਹ 'ਚ। ਸਵੇਰੇ ਸਵੇਰੇ ਵੇਖ ਕੇ ਮੂੰਹ 'ਚ ਪਾਣੀ ਆਊਗਾ ਸਾਰਾ। ਜਿਹੜਾ ਜਿਹੜਾ ਵੇਖੂਗਾ। ਹੁਣ ਤਾਂ ਸਵੇਰੇ ਕਹਿੰਦਾ, ਸਵੇਰੇ ਸਵੇਰੇ ਪਕੌੜੇ।
ਗੋਭੀ ਲੈ ਲਈ।
ਸਵੇਰੇ ਸਵੇਰੇ
ਗੋਭੀ ਲੈ ਲਈ ਕੱਲ੍ਹ, ਖੁੱਲ੍ਹੀ ਗੋਭੀ ਲਈ।
ਮੈਂ ਕੱਲ੍ਹ ਹੀ ਕਿਹਾ ਸੀ ਮੈਂ ਰਾਤੀ ਬਣਾਉਂਗੀ, ਪਰ ਨਾ ਰਾਤੀ ਟਾਈਮ ਨਹੀਂ ਲੱਗਿਆ।
ਰਾਤੀ ਮਜ਼ਾ ਵੀ ਨਹੀਂ ਆਉਣਾ, ਦਿਨੇ ਦਿਨੇ ਚਾਹ ਨਾਲ ਮਜ਼ਾ ਆਉਂਦਾ ਸਵੇਰੇ ਸਵੇਰੇ।
ਨਹੀਂ, ਸ਼ਾਮੀ ਮੈਂ ਕਿਹਾ ਸੀ, ਪਰ ਸ਼ਾਮੀ ਟਾਈਮ ਨਹੀਂ ਚਲੋ ਲੱਗਿਆ, ਕਿਉਂਕਿ ਬੱਚੇ 6 ਵਜੇ ਆਉਂਦੇ।
ਲਓ ਜੀ, ਹੋ ਗਏ ਤਿਆਰ।
ਰਿਮੋਟ ਕਿੱਥੇ?
ਮੈਡਮ ਜੀ ਤੇ ਬਹਿ ਗਏ ਖਾਣ।
ਮੇਰੇ ਚ ਵੀਕਨੈਸ ਪਤਾ ਕਿੰਨੀ ਆਈ?
ਵੀਕਨੈਸ ਬੜੀ ਆਈ, ਪਕੌੜਿਆਂ ਨੇ ਪੂਰੀ ਕਰ ਦੇਣੀ ਹੈ।
ਐਨਰਜੀ ਨਹੀਂ ਹੈਗੀ, ਐਨਰਜੀ। ਜੁਵੀ, ਗੋਭੀ ਦੇ ਖਾ ਲਓ ਬੱਚੇ। ਇੱਕ ਵੀ ਨਹੀਂ ਖਾਧਾ।
ਸਵੇਰੇ ਸਵੇਰੇ ਗੋਭੀ ਦੇ ਪਕੌੜੇ, ਆਹਾ ਹਾ ਹਾ।
ਪਾਪਾ, ਪੋਟੀ ਆਈ।
<laughs> ਜਦੋਂ ਮੰਮੀ ਚਾਹ ਪੀਣ ਆਂਦੇ ਤੇ ਪੋਟੀ ਸ਼ੂਸ਼ੂ ਆ ਜਾਂਦਾ ਈ। ਫੇਰ ਹੁਣ ਲਾਓ।
ਮੈਂ ਨਹੀਂ ਕਰਾਉਣ ਲੱਗੀ ਹੁਣ।
ਚਲੋ ਬਈ।
ਯਸ਼, ਚਲ ਜਾਓ, ਪੋਟੀ ਕਰਕੇ ਆਓ।
ਚੰਗਾ ਜੀ, ਪੀਨੇ ਆਂ ਚਾਹ ਆਪਾਂ, ਫੇਰ ਬਾਕੀ ਕੰਮ ਕਰਦੇ ਆਂ ਜੀ। ਚਲੋ ਚਲੋ, ਲਾਹੋ ਪਜਾਮੀ। ਇਹ ਭਾਈ ਸਾਹਿਬ ਚਾਰਜ ਹੋ ਗਏ ਹੁਣ, ਇਹਨਾਂ ਦੀਆਂ ਗੱਲਾਂ ਨਹੀਂ ਹੁਣ।
ਆ ਪਾਪਾ ਯਾਦ ਆਏ।
ਕੋਈ ਨਹੀਂ, ਤੁਸੀਂ ਖਾ ਲਓ।
ਆ ਕੀ ਅੱਧਾ ਪਚੱਧਾ ਸਿਰ ਵਹਾ ਕੇ ਤੇ ਘੁੰਮਣ ਡਿਆ?
ਨਹੀਂ, ਮੈਂ ਨਹੀਂ ਖਾਣਾ, thank.
ਜੂੜੀ ਵੇਖ ਕਿੱਡੀ ਵੱਡੀ ਕੀਤੀ।
ਭਾ ਨੂੰ ਖਵਾ।
ਆਹ।
ਧੱਕੇ ਨਾਲ ਖਵਾਉਣਾ ਏ, ਉਵੇਂ ਨਹੀਂ ਖਾਣ ਦੇਣਾ। ਜੁਵੀ।
ਲਓ ਜੀ, ਅੱਜ ਸਕੂਲਾਂ 'ਚ ਛੁੱਟੀ ਹੈ ਤੇ ਭਾਈ ਸਾਹਿਬ ਹੋ ਗਏ ਨੇ ਤਿਆਰ। ਵੱਡੇ ਭਾਈ ਸਾਹਿਬ ਨਹਾ ਕੇ ਬੈਠੇ ਨੇ ਸਿਰ, ਛੋਟੇ ਭਾਈ ਸਾਹਿਬ ਪਟਕਾ ਬੰਨ੍ਹ ਕੇ ਐਂ ਟਿਸ਼ਨ ਮਿਸ਼ਨ ਹੋ ਕੇ ਹੋ ਗਏ ਤਿਆਰ। ਕੀ ਹੈ? ਕੀ ਵੱਜਾ ਇੱਥੇ? ਹਾਈ ਹੋਈ ਹੈ? ਉਹ ਕਿੱਦਾਂ? ਓ ਇਹ ਕੀ ਹੈ? ਲਾਲ ਕਿਉਂ ਹੋ ਗਿਆ ਹੱਥ? ਦਿਖਾ।
ਜੁਈ ਨੇ ਕੀਤਾ ਮੇਰਾ। ਜੁਈ ਨੇ।
ਹਾਂ, ਇਹ
ਜੁਈ ਨੇ। ਜੁਈ ਨੇ।
ਕੀ ਕੀਤਾ ਜੁਵੀ ਨੇ? ਮੱਛਰ ਲੜਿਆ ਸੀ ਰਾਤੀਂ? ਤੇ ਦਾਣੇ ਹੋਣ ਡਏ ਹੱਥ ਤੇ ਫੇਰ।
ਹੱਥ ਤੇ ਹੀ ਆ ਨਾ, ਕੋਈ ਗੱਲ ਨਹੀਂ।
ਅੱਜ ਤੇ ਬੜਾ ਸੋਹਣਾ ਸਵੈਟਰ ਪਾ ਕੇ ਆਇਆ, ਪਟਕਾ ਮੈਚ ਕਰ ਲਿਆ।
ਜੋ ਵੀ ਹੋਵੇ ਦੇ ਲਾ ਲੋ।
ਤੇਲ ਫੜਾ।
ਪੀੜ ਹੋਣ ਡਈ ਉਹਦੇ। ਅੱਜ ਖੁਸ਼ ਹੋ, ਛੁੱਟੀ ਹੋ ਗਈ ਸਕੂਲੋਂ, ਮੌਜਾਂ ਮੌਜਾਂ ਲੱਗ ਗਈਆਂ।
ਮੈਂ ਤੁਹਾਡੀ ਪੀਵਾਂ। ਤੁਹਾਡੀ।
ਆ ਇੰਨੀ ਹੋ ਗਈ।
ਕੀ ਹੈ?
ਦਿਖਾ ਨਾ ਲਾਵਾਂ ਹੋਰ।
ਕੀ ਹੈ, ਦਿਖਾ। ਆ ਇੱਥੇ ਵੀ ਹੋਇਆ ਫੇਰ ਵਿੱਚ ਹੋਵੇ।
ਫੇਰ ਫੇਰ ਨਹੀਂ ਕਰੀਦਾ ਹੁੰਦਾ, ਵੈਸੇ ਹੋਣ ਦੇ।
ਆਹੋ, ਮੈਂ ਉਂਗਲ 'ਚ ਫੇਰ ਹੋ ਗਈ ਹੈ ਹੱਥ ਤੇ। ਚਲੋ। ਹਵਾ ਹੈਗੀ ਨਹੀਂ ਹੈ, ਹਵਾ ਹੈ ਤੇਜ਼ ਹੈ। ਇਹ ਪ੍ਰਾਹੁਣੇ ਕਿੱਥੋਂ ਆਏ? ਲਾਗੋਂ? ਪ੍ਰਾਹੁਣੇ ਲਾਗੋਂ ਆਏ?
ਉਹ ਵਾਲੀ ਗੱਲ।
ਅੱਛਾ, ਮਾਮੂ ਘਰ ਆਏ ਕਿ ਨਾਨੂ ਘਰ ਆਏ?
ਮਾਮੂ ਘਰ।
ਮਾਮੂ ਘਰ, ਨਾਨੂ ਘਰ ਨਹੀਂ?
ਨਾਨੂ ਘਰ। ਇੱਕ ਵਾਰੀ ਉਹ ਨਾਨੂ।
ایہہ کی لیایا، لیزر اوہناں دی؟ تے کھیڈ کے کی آیا؟
بائیک تاں نہیں آیا۔
کی نہیں گیا؟
ਬਾਈਕ ਤਾਂ ਨਹੀਂ ਆਇਆ۔
بائیک؟
ਬਾਈਕ نہیں گیا؟ کیہڑی بائیک نہیں گئی؟
ਤੋਤੇ ਦੀ।
اچھا، اوہ کوئی گل نہیں۔
ਤੇ
مینوں نہیں پتا، اوہناں کول پتا ہوؤ، اوہناں گواچ گئی ہوؤگی۔
ست۔
کی ہے؟ سدھے ہووو، ڈگ پوگے پت، سدھے ہووو۔ سدھے ہووو، ایداں شرارت نہ کرو۔ اج ساڈے گھر مہمان آئے آ، ننھے سے پیارے سے۔
امیر۔
امیر لوک آئے، امیر لوک۔ ہاں جی، ہیں۔ دھیان نال، ਧਿਆਨ ਨਾਲ، ਚਿੱਕੜ ਨਾ ਕਰੋ। نہیں، ٹیوشن تے نہیں گیا نالے؟ ٹیوشن تے نہیں ہیں؟ اچھا۔ آہی کردا۔ کی؟ کچھ نہیں ہوندا، نہیں اوہنوں کیہڑا پتا لگا، اوہ چیز کھان چ مست اپنی۔ بھکھ لگی ہور روٹی کھانی اے؟ چپ کرو، کیوں، کی ہے؟ دھیان نال کھیڈو۔ آؤ، پوچا مارو تے جدوں پانی۔ دتے تینوں؟ کی؟
ایہدی ٹیٹو نکلیا وچوں۔ آ ٹیٹو۔
وکھرا وکھرا لیا پیکٹ؟
آہو، وکھرا وکھرا لیا تے۔
تے فیر بہتی نہیں کھائی دی چیز بہتی۔ ایہہ پیٹ درد کردی پت۔ اوہنوں گھوڑا مار، اوہ بند کرو۔ انج کرو۔ ایدھر، ایدھر، ایدھر کرو، ایدھر کرو۔ نہیں، دوجے بنے، دوجی لت نال، دوجی لت نال۔ چلو اندر چلو، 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 چلو۔ ہنیرا بہت اے۔
دھیان نال، ਧਿਆਨ نال۔
ایہہ کم، ایہہ ਧਿਆਨ نال کم کرن والا ہوندا پت۔
ہتھ، ہتھ، ہتھ۔
کچھ نہیں ہونا۔ اوئے، اوئے، اوتھے نہ کریں، اوتھے نہ چھیڑیں، اوتھے نہ چھیڑیں۔ اوہ ایہہ نہیں تینوں پتا کداں رگڑنا۔
تھوڑا جیہا، تھوڑا جیہا۔
پتھر لکیر پے جانی پت۔ چلو بس کرو، بند کر دو ہن، بند کر دو۔ نہیں ہن بس، اینا زیادہ نہیں کرنا کم۔ چلو۔ چلو، چلو، نینی کری ہن، بس کرو۔ بس کرو۔ ایہہ کم 'چ نہیں پینا تسیں۔ ایہہ کم نہیں پینا، ایہہ کم نہیں کرنا۔ ایہہ آپے ہور کوئی کرے گا کوئی۔ چھڈ دو۔